ਅਧਿਆਤਮ ਕਰਮ ਜੇ ਕਰੇ ਨਾਮ ਨਾ ਕਬਹੂ ਪਾਏ। You may perform religious rituals and still never obtain the ਨਾਮ, the name of the Lord. ਕਿ ਅਧਿਆਤਮਕ ਤੌਰ ਤੇ ਹੀ ਅ, ਆਪਣੀਆਂ ਜ਼ਰੂਰਤਾਂ ਨੂੰ ਮੂਹਰੇ ਰੱਖ ਕੇ ਹੀ ਭਗਵਾਨ ਜੀ ਤੋਂ ਕੁਛ ਨਾ ਕੁਛ ਮੰਗੀ ਜਾਣਾ, ਮੰਗੀ ਜਾਣਾ, ਮੰਗੀ ਜਾਣਾ ਵੀ ਗਲਤ ਹੈ। ਦੁਨਿਆਵੀ ਚੀਜ਼ਾਂ, ਮੈਨੂੰ ਆਹ ਦੇ ਦਿਓ ਭਗਵਾਨ ਜੀ, ਮੈਨੂੰ ਆਹ ਦੇ ਦਿਓ, ਮੈਨੂੰ ਆਹ ਦੇ ਦਿਓ, ਆਹ ਦੇ ਦਿਓ, ਆਪਣੇ ਗੁਰੂਆਂ ਕੋਲੋਂ ਮੰਗੀ ਜਾਣਾ, ਇਹ ਵੀ ਗਲਤ ਹੈ। ਠੀਕ ਹੈ, ਮੰਗਣਾ ਹੱਕ ਹੈ, ਰੱਬ ਕੋਲੋਂ ਹੀ ਮੰਗਣਾ, ਗੁਰੂਆਂ ਕੋਲੋਂ ਹੀ ਮੰਗਣਾ, ਹੋਰ ਕਿੱਥੋਂ ਮੰਗੀਏ? ਪਰ ਹਮੇਸ਼ਾ ਹੀ ਇਹੀ ਚੀਜ਼ਾਂ ਮੰਗੀ ਜਾਣੀਆਂ ਗਲਤ ਹੈ। ਉਹ- ਉਹਦੀ ਜਗ੍ਹਾ ਨਾਲ ਇਹ ਵੀ ਮੰਗੋ ਕਿ ਮੈਨੂੰ ਸਬਰ ਦੇ ਮਾਲਕ, ਮੈਨੂੰ ਚੰਗੀ ਸ਼ਬਦਾਵਲੀ ਦੇ, ਚੰਗੀ ਸੰਗਤ ਦੇ, ਮੈਨੂੰ ਹੋਰਾਂ ਦਾ ਭਲਾ ਕਰਨ ਦਾ ਬਲ ਦੇ। ਦੇਖੋ, ਲਾਲਚ ਤਾਂ ਕਦੇ ਮੁੱਕਣਾ ਹੀ ਨਹੀਂ। ਅਹ ਪਹਿਲਾਂ ਘੋੜਿਆਂ ਰੇਹੜਿਆਂ ਤੋਂ ਮੋਟਰ ਗੱਡੀਆਂ ਤੇ ਆ ਗਿਆ ਇਨਸਾਨ, ਫਿਰ ਹੁਣ ਹਵਾਈ ਜਹਾਜ਼ ਵੀ ਮਾਲਕ ਨੇ ਬਖਸ਼ ਤੇ, ਪਰ ਮੈਟਰ ਇਹ ਕਰਦਾ ਗੱਲ ਕਿ ਸਬਰ ਕਿੱਥੇ ਆ। ਜਿਹਨੂੰ ਸਬਰ ਆ, ਉਹਨੂੰ ਕੁੱਲੀ 'ਚ ਵੀ ਆ, ਜਿਹਨੇ ਆਰਾਮ ਦੀ ਨੀਂਦ ਸੌਣਾ, ਉਹਨੇ ਝੌਂਪੜੀ 'ਚ ਵੀ ਸੌ ਜਾਣਾ, ਤੇ ਜਿਹਨੂੰ ਨੀਂਦ ਨਹੀਂ ਆਉਣੀ, ਜਿਹਨੇ ਸਾਰੀ ਰਾਤ ਕਲਪਦਾ ਹੀ ਰਹਿਣਾ, ਜਿਹਨੇ ਹਾਏ ਹਾਏ ਕਰੀ ਰੱਖਣੀ ਆ, ਜਿਹਨੂੰ ਬਿਲਕੁਲ ਵੀ ਚੈਨ ਨਹੀਂ ਆਉਣਾ, ਉਹਨੂੰ ਮਹਿਲ ਦਿਆਂ ਮਲਮਲ ਦਿਆਂ ਬਿਸਤਰਿਆਂ ਤੇ ਵੀ ਨਹੀਂ ਆਉਣਾ। ਇਸ ਕਰਕੇ ਅਧਿਆਤਮਕ ਰਹਿਣਾ ਠੀਕ ਹੈ, ਪਰ ਹਮੇਸ਼ਾ ਦੇ ਲਈ ਰਹਿਣਾ ਠੀਕ ਨਹੀਂ ਹੈ ਭਾਈ। ਸਬਰ ਤੇ ਸਾਦਾ ਲਿਬਾਸ ਜ਼ਰੂਰੀ ਹੈ।